ਹੈਲੋ ਦੋਸਤੋ, welcome to my YouTube channel. ਅੱਜ ਆਪਣਾ ਪਹਿਲਾ vlog. ਆਪਾਂ ਉਡਾਇਆ ਦੋ ਕਬੂਤਰ। ਇੱਧਰ murgi ਤੇ ਉਹਦੇ ਬੱਚੇ ਛੱਡਤੇ ਬਾਹਰ ਤੇ ਇਹਨਾਂ ਨੂੰ ਪਾਤਾ ਦਲੀਆ। ਦੇਖੋ ਮਿੱਤਰੋ, ਕਿੱਦਾਂ ਘੁੰਮਦੇ ਮਾਂ ਦੇ ਨਾਲ। ਮਿੱਤਰੋ, ਆਂਡੇ ਦੇਣ ਤੋਂ ਬਾਅਦ ਆਹ ਕਬੂਤਰੀ ਦੀ ਪੂਛ ਹੋ ਗਈ ਐਦਾਂ। ਬਾਈ, ਇਹ ਕਿਸੇ ਵੀ ਵੀਰ ਨੂੰ ਇਲਾਜ ਪਤਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਵਾਲੀ murgi ਦੇਖੋ ਕਿੱਥੇ ਵੜ ਗਈ ਆਂਡਾ ਦੇਣ ਕਬੂਤਰਾਂ ਦੇ ਖਾਨੇ 'ਚ। ਆਹ ਬਾਈ ਸਾਰੇ ਕਬੂਤਰਾਂ ਦੇ ਖਾਨੇ ਆ। ਆਪਣੇ ਇਹ ਦੋਨੇ ਕਬੂਤਰ ਵੀ ਬਾਈ ਆ ਗਏ ਤਿੰਨ ਘੰਟੇ ਉੜ ਕੇ। ਇਹ ਆ ਬੱਗਾ ਕਾਲੀਆਂ ਅੱਖਾਂ ਦਾ ਤੇ ਦੂਜਾ ਕਬੂਤਰ ਆ ਖੱਟੀਆਂ ਅੱਖਾਂ ਦਾ ਲਾਲ ਚੀਨਾ। ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਨਿੱਕਾ ਜਿਹਾ ਬੱਚਾ ਦੇਖੋ ਬਾਈ, ਕਿੰਨਾ ਸੋਹਣਾ ਕਾਲਾ ਤੇ ਚਿੱਟਾ। ਇਹ ਬਾਈ ਪਾਕਿਸਤਾਨੀ ਜੋੜੇ ਦਾ ਬੱਚਾ ਆਪਣਾ, ਕਰੋ ਚੈੱਕ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ। ਇੱਧਰ ਛੇ ਚੂਚੇ ਬਾਈ ਆਪਾਂ ਰੱਖੇ ਹੋ ਅਲੱਗ ਡੋਲੀ ਦੇ ਵਿੱਚ, ਕਿਉਂਕਿ ਜਦੋਂ ਤਾਰਦੇ ਇਹਨਾਂ ਨੂੰ ਥੱਲੇ ਤੇ ਸਾਰੀਆਂ ਮੁਰਗੀਆਂ ਇਹਨਾਂ ਨੂੰ ਮਾਰਦੀਆਂ। ਡੋਲੀ 'ਚ ਪਾਣੀ ਤੇ ਦਾਣੇ ਪੂਰੇ ਫੁੱਲ ਰੱਖੇ ਹੋ ਇਹਨਾਂ ਨੂੰ। ਤੇ ਇੱਧਰ ਬਾਕੀ ਸਾਰੇ ਜਾਨਵਰਾਂ ਨੂੰ ਵੀ ਪਾਤੇ ਦਾਣੇ ਲੱਗ ਕੁਝ ਕਬੂਤਰ।